ਜੇ ਮੈਨੂੰ ਮਾਈਕ ਫੜਾਉਣਾ, ਟਾਈਮ ਖਰਾਬ ਹੋਣਾ ਹੀ ਹੋਣਾ। ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਊਂ। ਸੁਰਿੰਦਰ ਸ਼ਿੰਦੇ ਵਾਲਾ ਹਾਲ ਹੈ।
ਗੀਤੇ ਨੂੰ ਦੇ ਦੇਣੀ।
ਇੱਕ ਮਿੰਟ, ਕੈਲੀ ਭਾਜੀ ਦੀ ਅਹ, ਸ਼ਰਤ ਇਹ ਹੈ ਕਿ ਪਹਿਲਾਂ ਗਾਣਾ ਗਾਓ, ਫੇਰ ਅਵਾਰਡ ਕਰੋ, ਔਰ ਉਹ ਵੀ ਸੁਰੀਲਾ।
ਇਹ ਬਾਜੀ ਤੁਸੀਂ ਗਾ ਲਓ, ਮੇਰੇ ਵਾਲਾ ਹਿਸਾਬ ਕਿਤਾਬ ਔਖਾ। ਜਿਹੜਾ ਰਾਗ ਮੈਂ ਸ਼ੁਰੂ ਕਰ ਲਿਆ, ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਮੁੜ ਕੇ ਕੀ ਕਰੋਗੇ? ਜਿੱਥੋਂ ਬਾਜਾ ਬਾਜਾ ਅਹ, ਹਾਰਮੋਨੀਅਮ ਮੁੱਕਦਾ, ਉੱਥੋਂ ਮੈਂ ਸ਼ੁਰੂ ਹੋਣਾ, ਫਿਰ ਤੁਹਾਨੂੰ ਸਾਰਿਆਂ ਨੂੰ ਵਕਤ ਪੈ ਜਾਣਾ। ਜੱਟਾਂ ਨਾਲ ਪੰਗੇ ਨਹੀਂ ਲਈਦੇ, ਜੱਟ ਬਹੁਤ ਸ਼ੈਤਾਨ ਆ। ਆਓ ਜੀ, ਪਹਿਲਾ ਗਾਣਾ। ਕਿਸੇ ਨੇ ਛੇਵੇਂ ਗਾਣੇ ਤੋਂ ਗਾਉਣਾ ਤਾਂ ਉਹ ਆ ਜਾਓ। ਨਹੀਂ, ਮੈਂ ਗਾਉਣਾ ਯਾਰ ਸੁਰੀਲਾ ਆ।
ਆਰ ਬੀ ਸੰਘਾ ਜੀ ਪਹੁੰਚੇ ਹੋ, welcome ਭਾਜੀ ਤੁਹਾਡਾ ਜੀ, ਬਹੁਤ ਬਹੁਤ।
ਇਸੇ ਇਸੇ ਹੀ ਕਰਕੇ ਮਰਾਸੀਆਂ ਨਾਲ ਵੱਡਾ ਹਿੱਟ ਆ ਯਾਰ। ਦੇਖੋ ਸਲੀਮ ਭਾਜੀ, ਤੁਹਾਡੇ ਵਰਗਾ ਤਾਂ ਨਹੀਂ ਗਾ ਸਕਦੇ, ਪਰ ਜੇ ਤੁਹਾਡੇ ਪਰਿਵਾਰ ਨੂੰ ਦੇਖ ਕੇ ਸਾਡੇ ਹੀ ਰੋਟੀ ਪਾਣੀ ਚੱਲ ਪਏ, ਬੜੀ ਖੁਸ਼ੀ ਵਾਲੀ ਗੱਲ ਸੁਣ ਸੁਣ ਕੇ। ਕਿਉਂ ਜੀ? ਸਰਦੂਲ ਭਾਜੀ ਇੱਕ ਬਾਕਮਾਲ ਬੰਦੇ ਸੀ। ਅੱਜ ਮੈਂ ਕਿਸੇ ਨਾਲ ਗੱਲ ਕਰਦਾ, ਮੈਂ ਕਿਹਾ ਉਸ ਤੋਂ ਵਧੀਆ ਜੈਂਟਲਮੈਨ ਬੰਦਾ ਮੈਂ ਲਾਈਫ 'ਚ ਨਹੀਂ ਦੇਖਿਆ। ਮੀਰ ਆਲਮਾਂ ਦੇ ਪਰਿਵਾਰ 'ਚ। ਉਹਨਾਂ ਨੇ ਉਹ ਸਾਰੇ ਪਰਿਵਾਰਾਂ 'ਚ ਫਿੱਟ ਹੁੰਦੇ ਸੀ। ਪਰ ਕੋਈ ਨਹੀਂ, ਸਾਡਾ ਮੁੰਡਾ ਗਾਊ ਤੁਹਾਡੇ ਵਾਂਗੂ। Gita Zaildar ਨਹੀਂ ਗਾ ਸਕੇ, ਕੋਈ ਗੱਲ ਨਹੀਂ। ਸੰਧੂ ਸਾਊਂਡ ਆਹ ਸਾਊਂਡ ਵੀ ਮੈਂ ਹੀ ਹਿੱਟ ਕੀਤੀ ਆ, ਇਹ ਹੁਣ ਸਾਨੂੰ ਪੁੱਛਦਾ ਨਹੀਂ। ਗੁੱਸਾ ਨਹੀਂ ਕਰਨਾ ਕਿਸੇ ਨੇ ਵੀ, ਮੇਰੀਆਂ ਆਦਤਾਂ ਜੱਟਾਂ ਵਾਲੀਆਂ ਇੱਦਾਂ ਰਹਿਣੀਆਂ। ਜੇ ਭਾਜੀ ਮੈਂ ਬਦਲੀਆਂ, ਫਿਰ ਮੈਂ ਹਿੱਟ ਨਹੀਂ ਸੀ ਹੋਣਾ। ਚਿੱਟੇ ਸੂਟ ਤੇ ਦਾਗ ਪੈ ਗਏ। ਮਾਹੀ ਆ ਜਾ। ਨਹੀਂ, ਇਦਾਂ ਨਹੀਂ ਗੱਲ ਬਣਨੀ। ਪਲੀਜ਼ ਕਮ ਔਨ, ਨੱਚਣਾ ਨੱਚਣਾ, ਬਾਕੀਆਂ ਨੇ ਪਿੱਛੇ ਖਿੱਚਣਾ, ਤੁਸੀਂ ਮੂਹਰੇ ਨੱਚਣਾ। ਚਿੱਟੇ ਸੂਟ ਤੇ ਦਾ ਲੋ ਲੂਪ ਲਾਪ ਹੈਗਾ ਕੋਈ? ਨਹੀਂ ਨਹੀਂ ਯਾਰ, ਆ ਸਾਰਥੀ ਕੀ ਵੀ ਆ, ਜੈਲੀ ਵੀ ਆ ਗਿਆ, ਤੂੰ ਵੀ ਆ ਗਿਆ। ਉਹ ਐਨਕਾਂ ਕਾਲੀਆਂ ਲਾ ਲਾ ਭਰਾਵਾ, ਰਾਤ ਆ। ਬਈ ਦੇਖੋ, ਗਾਉਣ ਵਾਲੇ ਜ਼ਿਆਦਾ ਆ, ਜੇ ਮੈਨੂੰ ਮਾਈਕ ਫੜਾਉਣਾ, ਟਾਈਮ ਖਰਾਬ ਹੋਣਾ ਹੀ ਹੋਣਾ। ਮੈਂ ਗਾਣਾ ਇੱਕੋ ਹੀ ਗਾਉਣਾ, ਪਰ ਮੈਂ ਅੱਧਾ ਘੰਟਾ ਖਰਾਬ ਕਰਕੇ ਜਾਊਂ। ਸੁਰਿੰਦਰ ਸ਼ਿੰਦੇ ਵਾਲਾ ਹਾਲ ਆ। ਓਏ ਕਿੱਥੇ ਆ? ਕਿੰਨਾ ਆ?